ਕਈਆਂ ਜੰਤਰ ਮੰਤਰ ਤੰਤਰ ਲਾ ਕੇ ਦੇਖ ਲਏ, ਵਿੰਗਾ ਕਰ ਨਾ ਸਕੇ ਮੇਰਾ ਬਾਲ ਸਈਓ। ਮੈਨੂੰ ਪਲ ਵੀ ਜੁਦਾ ਨਹੀਂ ਕਰਦਾ, ਮੈਥੋਂ ਪਲ ਵੀ ਜੁਦਾ ਨਹੀਂ ਹੁੰਦਾ, ਸਦਾ ਰਹਿੰਦਾ ਏ ਮੇਰੇ ਨਾਲ ਸਈਓ। ਦੱਸੋ ਹੋਰ ਕਿੰਨੀ ਤਾਰੀਫ ਕਰਾਂ ਗੌਰਾਂ ਦੇ ਲਾੜੇ ਦੀ, ਮੇਰਾ ਭੋਲਾ ਸਭ ਤੋਂ ਭੋਲਾ ਏ, ਜਿਹਨੂੰ ਕਹਿੰਦੇ ਨੇ ਮਹਾਕਾਲ ਸਈਓ, ਜਿਹਨੂੰ ਕਹਿੰਦੇ ਨੇ ਮਹਾਕਾਲ ਸਈਓ। ਸਤਿ ਸ਼੍ਰੀ ਅਕਾਲ, ਜੈ ਸ਼ਿਵ ਸ਼ੰਕਰ। PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਵਣ ਵਾਲੀ ਹੈ। ਸਾਥੀਓ, ਅੱਜ ਸ਼ਿਵਰਾਤਰੀ ਦਾ ਪਾਵਨ ਦਿਨ ਹੈ, ਪਵਿੱਤਰ ਦਿਹਾੜਾ ਹੈ ਔਰ ਚਾਵਾਂ ਨੂੰ ਵੀ ਚਾਅ ਚੜਿਆ ਹੋਇਆ ਔਰ ਪੂਰੇ ਸ਼ਹਿਰ ਵਿੱਚ ਇਹੀ ਆਵਾਜ਼ ਸੁਣਾਈ ਦੇ ਰਹੀ ਹੈ ਕਿ ਡਮ ਡਮ ਡਮਰੂ, ਡਮ ਡਮ ਡਮਰੂ ਵੱਜੇ ਭੋਲੇ ਸ਼ੰਕਰ ਦਾ। ਪਿੱਛੇ ਤੁਹਾਨੂੰ shobha yatra ਦੀਆਂ ਤਸਵੀਰਾਂ ਵੀ ਨਜ਼ਰ ਆ ਰਹੀਆਂ। ਨੀਲਕੰਠ ਪੂਰੇ ਸ਼ਹਿਰ ਤੇ ਮਿਹਰ ਭਰੇ ਹੱਥ ਰੱਖਣ ਔਰ ਸਾਰਿਆਂ ਨੂੰ ਚਾਅ ਚੜਿਆ ਹੋਇਆ, ਬਹੁਤ ਖੁਸ਼ੀ ਭਰਿਆ ਮਾਹੌਲ ਬਣਿਆ ਹੋਇਆ। ਦੇਖੋ, ਬੈਂਡ ਬਾਜਾ ਵੱਜ ਰਿਹਾ ਹੈ। ਭੋਲਾ ਕੋ ਕੈਸੇ ਮੈਂ ਮਨਾਊ ਰੇ, ਮੇਰਾ ਭੋਲਾ ਨਾ ਮਾਨੇ। ਵਾਹ, ਦਿਖਾਓ ਇਧਰ ਸੈਲਾਨੀ, ਗੋਰੇ ਵੀ ਵੀਡੀਓ ਕੈਪਚਰ ਕਰ ਰਹੇ ਆ। ਆ ਜਾ ਕੇ ਆ ਜਾ ਯਾਰ ਵਿਜੇ।
ਦਿਲ ਨੂੰ ਹੋ ਲੈਂਦਾ ਮਨ ਮੋਹਣਾ, ਬਸ ਲਾ ਕੇ ਹੋਰ ਵੀ ਸੋਹਣਾ। ਦਿਲ ਨੂੰ ਹੋ ਲੈਂਦਾ ਮਨ ਮੋਹਣਾ, ਬਸ ਲਾ ਕੇ ਹੋਰ ਵੀ ਸੋਹਣਾ। ਰੂਪ ਸੁਹਾਣਾ, ਰੂਪ ਸੁਹਾਣਾ, ਰੂਪ ਸੁਹਾਣਾ ਲੱਗੇ ਭੋਲੇ ਸ਼ੰਕਰ ਦਾ। ਡਮ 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 ਵਜੇ। ਅੱਛਾ ਜੀ, ਮੇਰੇ ਬੜੇ ਵੀਰ, ਮੇਰਾ ਭਰਾ ਦਿਨੇਸ਼ ਸੂਰੀ ਸਾਹਿਬ PB-32 ਵੱਲੋਂ ਬਹੁਤ ਸਾਰਾ ਪਿਆਰ ਆਸ਼ੀਰਵਾਦ ਦੇ ਕੇ ਗਏ ਨੇ। ਇਹ ਤੁਹਾਡਾ ਪਿਆਰ ਹੈ ਸੂਰੀ ਸਾਹਿਬ। ਭਰਾ।
ਜੀ ਪੰਡਿਤ ਜੀ, ਅੱਜ
हर हर महादेव। महाशिवरात्रि के उपलक्ष्य में प्रतिवर्ष की भांति इस बार भी चल shobha yatra का और चल शिवलिंग का, वह चल शिवलिंग जो साल में एक बार दर्शन देता है पूरे शहर को, उसके बाद 364 दिन के लिए गुप्त हो जाता है। और ये शिवरात्रि की 14वें वर्ष की यात्रा है और बड़े धूमधाम से सभी सामाजिक एवं धार्मिक कमेटी द्वारा मनाई जा रही है। सभी आनंद में हैं। नमः पार्वती पते हर हर
ਬਹੁਤ ਬਹੁਤ ਸ਼ੁਕਰੀਆ। ਪੰਡਿਤ ਜੀ ਕਹਿੰਦੇ ਸਭੀ ਆਨੰਦਮय ਹੈ, ਸ਼ਹਿਰ ਆਨੰਦਮय ਹੈ। ਪੰਡਿਤ ਜੀ, ਸ਼ਹਿਰ ਨੂੰ ਚਾਅ ਚੜਿਆ ਹੋਇਆ।
महादेव महादेव महादेव।
ਬਹੁਤ ਸ਼ੁਕਰੀਆ ਜੀ। ਕੰਡਾ ਸਾਹਿਬ, ਸ਼ਹਿਰ ਨੂੰ ਚਾਅ ਚੜਿਆ ਹੋਇਆ।
ਹਾਂਜੀ, ਜਿੱਥੇ ਸ਼ਿਵ ਹੈ ਉੱਥੇ ਉਤਸ਼ਾਹ ਹੈ, ਉਮੰਗ ਹੈ, ਉੱਥੇ ਸ਼ਕਤੀ ਹੈ। ਸ਼ਿਵ ਦੇ ਵਿੱਚੋਂ ਈ ਦੀ ਮਾਤਰਾ ਕੱਢ ਦਿੱਤੀ ਜਾਵੇ ਤਾਂ ਫਿਰ ਸ਼ਵ ਹੈ।
ਹਾਂ।
ਠੀਕ ਹੈ ਨਾ? ਈ ਦੀ ਮਾਤਰਾ ਦੇ ਨਾਲ ਹੈ ਕਿ ਸ਼ਕਤੀ, ਈ ਦਾ ਮਤਲਬ ਸ਼ਕਤੀ ਆ। ਤੁਸੀਂ ਸ਼ਕਤੀ ਦਾ ਸੰਚਾਰ ਦੇਖ ਰਹੇ ਹੋ ਸ਼ਹਿਰ ਦੇ ਵਿੱਚ, ਸਾਰੀ ਊਰਜਾ ਸਨਾਤਨ ਊਰਜਾ ਤੇ ਅੱਜ ਉਮੰਗ ਹੈ।
ਹਾਂ, ਉਮੰਗ ਹੈ, ਉਮੰਗ ਹੈ, ਊਰਜਾ ਬਹੁਤ ਹੈ, ਉਮੰਗ ਹੈ। ਪਰ
आशुतोष तुम अवडर दानी, आरती हरो दीन जन जानी। एक भोले बाबा ऐसे हमारे देव हैं जो शीघ्र प्रसन्न हो जाते हैं एक लोटा जल से। उन भोले बाबा का आज शिवरात्रि महोत्सव है। इस शिवरात्रि महोत्सव में जो नवा शहर में आपको उत्साह दिखाई दे रहा है, ये भोले बाबा की सभी सेना है। बम बम भोले, बम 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 बोले शंकर भगवान की। आप सभी शहरवासियों को आज के महाशिवरात्रि उत्सव की हार्दिक बधाई और pb32 Nawanshahr को हार्दिक बधाई।
ਭੋਲਾ ਆਨੰਦ ਚ ਹੈ, ਭੋਲਾ ਆਨੰਦ ਚ ਹੈ,
हाँ जी, हाँ, पूरा आनंद है। जब उसके भगत आनंद में आते हैं तो उसको देख करके आनंद चढ़ जाता है।
ਸਾਡੇ ਅੰਦਰ ਉਹ ਆਨੰਦ ਲੈ ਰਹੇ ਆ।
बिल्कुल बिल्कुल, हमारे अंदर आनंद देख करके उसको खुशी होती है कि मेरे बच्चे खुशी में।
ਹਰ ਹਰ ਮਹਾਦੇਵ। ਤਾਂ ਤਸਵੀਰਾਂ ਆਨੰਦ ਭਰੀਆਂ ਤਸਵੀਰਾਂ, ਕਹਿੰਦੇ ਭੋਲਾ ਆਨੰਦ ਚ ਹੈ ਕਿਉਂਕਿ ਭੋਲੇ ਦੇ ਭਗਤ ਆਨੰਦ ਚ ਨੇ।
ਬਿਲਕੁਲ ਜੀ ਬਿਲਕੁਲ, ਸਭੀ ਆਨੰਦ, ਸਾਰਿਆਂ ਨੂੰ ਅੱਜ ਚਾਅ ਚੜਿਆ ਹੋਇਆ ਆਨੰਦ ਮਸਤੀ ਦਾ ਤੇ ਸ਼ਿਵਮय ਮਾਹੌਲ ਹੈ ਸਾਰਾ, ਸ਼ਿਵਰਾਤਰੀ ਹੈ, ਸ਼ਕਤੀ ਦਾ ਸੰਚਾਰ ਹੋ ਰਿਹਾ ਹੈ।
ਜੀ
ਵੈਸੇ ਵੀ ਸਨਾਤਨ ਦਾ ਉਦੈ ਸਮੇਂ ਚੱਲ ਰਿਹਾ ਹੈ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਸ਼ਿਵਰਾਤਰੀ ਦੀਆਂ।
ਜੀ ਜੀ।
ਉਹਦੀ ਥਾਂ ਤੁਹਾਨੂੰ ਮਾਰੇ ਲੈ ਕੇ ਆਣਾ ਆਪਾਂ।
ਤਾਂ ਬੜੀਆਂ ਹੀ ਮਨਮੋਹਕ ਤਸਵੀਰਾਂ, ਤਾਂ ਬੜੀਆਂ ਹੀ ਮਨਮੋਹਕ। ਦੋ ਸ਼ਬਦ ਭੈਣ ਜੀ, ਏਦਾਂ ਨਹੀਂ, ਬੋਲੋ ਬੋਲੋ।
बम बम बोले। भगवान शिव जी से यही हमारी रिक्वेस्ट है, या कह लो आप, कि आने वाले समय में जैसे वो अपनी यात्रा यहाँ से निकाल रहे हैं, गड्ढों में से झूलते हुए, वो फ्लैट हो जाए तो अच्छी बात है। बम बम बोले।
ਤਾਂ ਬੜੀਆਂ ਮਨਮੋਹਕ ਤਸਵੀਰਾਂ ਨੇ, ਭਗਤਾਂ ਵਿੱਚ ਉਮੰਗ ਹੈ, ਉਤਸ਼ਾਹ ਹੈ, ਬੱਚਿਆਂ 'ਚ, ਨੌਜਵਾਨਾਂ 'ਚ, ਬਜ਼ੁਰਗਾਂ ਵਿੱਚ ਉਤਸ਼ਾਹ ਹੈ। ਤਾਂ ਭੋਲਾ ਭੋਲਾ ਵੀ ਹੈ, ਲੇਕਿਨ ਭੋਲੇ ਕੋ ਤਰਸ਼ੂਲ ਵੀ ਹੈ। ਹੈ ਪੁੱਠਿਆਂ ਨੂੰ ਸਿੱਧਾ ਕਰ ਵੀ ਦਿੰਦਾ ਭੋਲਾ। ਫਿਰ ਦਿਖਾ ਦੇ, ਪੁੱਚਰਾ ਮਹੱਲੇ ਤੋਂ ਆਏ ਹੋਏ ਨੇ।
ਇੱਧਰ ਪੁਰਾਣੇ ਮਹੱਲੇ ਦੇ ਬੰਦੇ।
ਠੀਕ ਹੈ ਜੀ, ਆਨੰਦ ਚੋਂ
ਬੜੇ ਆਨੰਦ ਚ ਹੈ, ਮਜ਼ੇ ਚ ਹੈ ਜੀ।
ਕਹਿੰਦੇ ਪੂਰੇ ਆਨੰਦ ਚ ਹੈ, ਮਜ਼ੇ ਚ ਹੈ। ਔਰ ਤਸਵੀਰਾਂ ਤੁਹਾਨੂੰ ਇਸ ਸਮੇਂ ਅਸੀਂ ਨਵਾਂ ਸ਼ਹਿਰ ਜੀ ਪਿੱਛੋਂ ਦਿਖਾ ਦਿਓ, ਹੋਰ ਉਹ ਸੁਣਾ ਦਿਓ। ਆ ਫੜੋ ਮਾੜਾ ਜਿਹਾ, ਫੜੋ ਫੜੋ।
ਓ ਮੇਰੇ ਘੁੰਗਰੂ ਬੋਲੇ, ਮੇਰੇ ਘੁੰਗਰੂ ਬੋਲੇ, ਗੋਬਿੰਦ ਹਰੇ ਗੋਪਾਲ ਹਰੇ, ਜੈ ਜੈ ਪ੍ਰਭੂ ਦੀਨ ਦਿਆਲ ਹਰੇ, ਹਰੇ ਹਰੇ ਮੇਰੇ ਘੁੰਗਰੂ ਬੋਲੇ। ਇਹ ਘੁੰਗਰੂ ਮੇਰੇ ਸਤਿਗੁਰ ਦਿੱਤੇ, ਇਹ ਘੁੰਗਰੂ ਮੇਰੇ ਸਤਿਗੁਰ ਦਿੱਤੇ, ਤਰਲੇ ਕੀਤੇ ਬੜੇ ਬੜੇ, ਮੇਰੇ ਘੁੰਗਰੂ ਬੋਲੇ ਹਰੇ ਹਰੇ, ਮੇਰੇ ਘੁੰਗਰੂ ਬੋਲੇ, ਮੇਰੇ ਘੁੰਗਰੂ ਬੋਲੇ, ਮੇਰੇ ਘੁੰਗਰੂ। Thank you.
ਬਹੁਤ ਸ਼ੁਕਰੀਆ ਜੀ। ਤਾਂ ਤੁਸੀਂ ਭਾਵਨਾ, ਉਤਸ਼ਾਹ, ਭਗਤੀ, ਸਮਰਪਣ, ਤਸਵੀਰਾਂ ਸਾਰੀਆਂ ਦੇਖ ਰਹੇ ਹੋ। ਸੌਰਵ ਜੀ ਆਓ, ਲਓ ਵਧਾਈਆਂ ਜੀ। ਜੀ ਠੀਕ ਹੈ ਜੀ।
ਪ੍ਰੈਜ਼ੀਡੈਂਟ ਧਾਰਮਿਕ
ਵਿਜੇ
ਕੋਈ ਨਹੀਂ, ਕੋਈ ਨੀ, ਅੱਗੇ ਅੱਗੇ ਹੀ ਚੱਲਣਾ ਆਪਾਂ ਨਾਲ।
ਤਾਂ ਬਹੁਤ ਖੂਬਸੂਰਤ, ਬੜੀਆਂ ਮਨਮੋਹਕ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸ਼ੋਭਾ ਯਾਤਰਾ ਦੀਆਂ ਸ਼ਿਵਰਾਤਰੀ ਦਾ। ਹੋਰ ਜੀ
ਹੋਰ ਵਧੀਆ।
ਦਿਓ ਜੀ ਵਧਾਈਆਂ ਦਿਓ, ਵਧਾਈਆਂ ਦਿਓ।
ਆ ਪ੍ਰਸ਼ਾਦ ਲਓ ਜੀ।
ਮਹਾਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਪੂਰੇ ਸ਼ਹਿਰ ਨੂੰ, ਪੂਰੇ ਸਮਾਜ ਨੂੰ। ਮਹਾਦੇਵ ਦੇ ਇਸ ਸੁੰਦਰ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਹੋਣ। ਔਰ ਮੈਂ ਅਪੀਲ ਕਰਾਂਗਾ ਹਿੰਦੂ ਜਿੰਨੇ ਵੀ ਨੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਵੱਧ ਕੇ ਇਸ ਤਰੀਕੇ ਦੇ ਸਮਾਗਮ 'ਚ ਆਉਣਾ ਚਾਹੀਦਾ ਹੈ, ਤਾਂ ਕਿ ਸਾਡੀ ਏਕਤਾ, ਸਾਡੇ ਸਮਾਜ ਦੇ ਪ੍ਰਤੀ ਸਾਡੀ ਨਿਸ਼ਠਾ ਦਾ ਪਤਾ ਚੱਲੇ। ਮੈਂ ਉਮੀਦ ਕਰਦਾ ਹਾਂ ਕਿ ਅਗਲੇ ਜਿੰਨੇ ਵੀ ਸਮਾਗਮ ਹੋਣਗੇ, ਜਿੰਨੇ ਵੀ shobha yatra ਹੋਣਗੀਆਂ, ਹਿੰਦੂ ਜ਼ਿਆਦਾ ਤੋਂ ਜ਼ਿਆਦਾ ਉਸ 'ਚ ਸ਼ਾਮਿਲ ਹੋਣ। ਸ਼ਿਵ ਭੋਲੇ ਦੀ ਜੈ, ਸ਼ਿਵ ਸ਼ੰਕਰ ਦੀ ਜੈ। ਬਹੁਤ ਬਹੁਤ ਧੰਨਵਾਦ।
ਭਗਤ ਆਨੰਦ ਚ ਨੇ ਪੂਰੇ
ਭਗਤ ਪੂਰੇ ਆਨੰਦ 'ਚ ਨੇ, ਤੁਹਾਨੂੰ ਨਜ਼ਰ ਆ ਰਿਹਾ ਹੈ। ਐਤਕੀ ਸੰਖਿਆ ਵੀ ਵਧੀ ਹੈ, ਅੱਛਾ ਲੱਗ ਰਿਹਾ, ਲੇਕਿਨ ਇਸ ਤੋਂ ਜ਼ਿਆਦਾ ਉਮੀਦ ਕਰਦੇ ਹਾਂ। ਵੱਡਾ ਸ਼ਹਿਰ ਹੈ, ਕਾਫੀ ਲੋਕ ਹੋਣੇ ਚਾਹੀਦੇ ਨੇ।
ਜੀ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ ਭਾਜੀ,
ਅੱਜ ਨਵਾਂ ਸ਼ਹਿਰ ਦੇ ਵਿੱਚ ਸ਼ਿਵਰਾਤਰੀ ਦੀਆਂ ਜੋ shobha yatra ਜਾ ਰਹੀ ਹੈ, ਸਮੂਹ ਦੇਸ਼ ਵਾਸੀਆਂ ਨੂੰ ਨਵਾਂ ਸ਼ਹਿਰ ਦੇ ਸਨਾਤਨੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਇਸ ਸ਼ਿਵਰਾਤਰੀ ਦੇ। ਜੈ ਹਿੰਦ, ਜੈ ਭਾਰਤ, ਹਰ ਹਰ ਮਹਾਦੇਵ।
ਲਓ ਜੀ ਸਰ, ਬਸ ਬਸ ਇੱਕੋ ਗੱਲ ਹੈ, ਇੱਕੋ।
ਬਹੁਤ ਸ਼ੁਕਰੀਆ
ਓਮ ਨਮੋ ਸ਼ਿਵਾਏ। ਸਾਰੇ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ। ਹੁਮ ਹੁਮਾ ਕੇ ਪਹੁੰਚੋ ਕੱਲ ਨੂੰ ਪ੍ਰੋਗਰਾਮ ਲਈ।
ਜੀ। ਤਾਂ ਉਤਸਵ ਕਮੇਟੀ ਦੇ ਪ੍ਰਧਾਨ ਦੱਤਾ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਜੀ।
ਮਹਾਸ਼ਿਵਰਾਤਰੀ ਦੇ ਤਿਉਹਾਰ ਦੀਆਂ ਸਾਰੇ ਨਵਾਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮਹਾਸ਼ਿਵਰਾਤਰੀ ਦੀ ਅੱਜ shobha yatra ਚੱਲ ਰਹੀ ਆ। ਸਾਰੇ ਭਗਤ ਹੁੰਮ ਹੁਮਾ ਕੇ ਸ਼ਾਮਲ ਹੋਏ ਨੇ। ਮੰਦਰ ਕਮੇਟੀਆਂ ਵੱਲੋਂ ਬਹੁਤ ਸੁੰਦਰ ਝਾਂਕੀਆਂ ਇੱਥੇ ਆਈਆਂ ਨੇ, ਉਹਨਾਂ ਦਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਵਾਰੀ ਫੇਰ ਮੁਬਾਰਕਾਂ ਦਿੰਦਾ। ਜਿਸ ਤਰ੍ਹਾਂ ਅੱਜ ਚੱਲ ਰਹੇ ਆ, ਇਸੇ ਤਰ੍ਹਾਂ ਨਾਲ ਚੱਲੋ, shobha yatra ਸਾਰਿਆਂ ਨਿਕਲ, ਸਨਾਤਨ ਧਰਮ ਦੀ ਬੱਲੇ ਬੱਲੇ ਹੋਵੇ, ਅਸੀਂ ਜੈ ਜੈਕਾਰ ਕਰੀਏ। ਜੈ ਸ਼ਿਵ ਸ਼ੰਕਰ।
ਅੱਛਾ ਦੱਤਾ ਸਾਹਿਬ, ਇੱਕ ਸਵਾਲ ਹੈ, ਮਤਲਬ ਗੱਲ ਹੈ, ਭਾਵਨਾ ਹੈ, ਇੱਕ ਨਗਾੜਾ ਬਾਹਰ ਵੱਜਦਾ, ਇੱਕ ਅੰਦਰ ਵੱਜਦਾ ਪਿਆ ਹੈ।
ਹਾਂਜੀ ਦੱਸੋ।
ਮੈਂ ਕਿਹਾ ਜੋਸ਼ ਕਿੰਨਾ ਹੈ?
ਹਾਂ ਹਾਂ,
ਇਹ ਜੋਸ਼ ਵਾਲੀ ਗੱਲ ਹੈ ਜੀ ਸਾਰੀ।
ਦੇਖੋ, ਜਿਹੜਾ ਨਗਾੜਾ ਬਾਹਰ ਵੱਜਦਾ ਇਹ ਹੈਗਾ ਉਤਸ਼ਾਹ,
ਹਾਂ।
ਹਾਂ
ਜਿਹੜਾ ਅੰਦਰ ਨਗਾੜਾ ਵੱਜਦਾ ਉਹ ਹੈਗਾ ਆਤਮਿਕ ਗਿਆਨ।
ਹਾਂ,
ਉਹ ਗਿਆਨ ਜਿਹੜਾ ਹੈ, ਜਦੋਂ ਆਪਾਂ ਗੁਰੂ ਨਾਲ ਜੁੜ ਜਾਂਦੇ ਆ, ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜਦੇ ਆ, ਫਿਰ ਉਹ ਐਸੀ ਵਿਧੀ ਦੱਸਦੇ ਆ ਨਾਮ ਜਪਦੀ, ਜਿਹਦੇ ਨਾਲ ਅੰਦਰ ਇੱਕ ਨਗਾੜਾ ਨਹੀਂ, 10 ਤਰ੍ਹਾਂ ਦੇ ਨਗਾੜੇ, ਤੁਰਹੀ, ਵਾਦਕ, ਸਾਰਾ ਕੁਝ ਵੱਜਦਾ।
ਸ਼ਿਵ ਹੀ ਸ੍ਰਿਸ਼ਟੀ ਦਾ ਪਹਿਲਾ ਗੁਰੂ ਹੈ।
ਮੌਜ ਜੇ ਚੜੀ ਜਾਂਦੀ ਹੈ। ਹਾਂ
ਹਾਂ, ਤੋ ਇਸ ਕਰਕੇ ਇਹ ਅੰਦਰ ਤੇ ਬਾਹਰ ਦਾ ਇਹ ਫਰਕ ਹੈ।
ਹਾਂ।
ਅੰਦਰ ਦੇ ਉਤਸ਼ਾਹ ਦੇ ਨਾਲ ਹੀ ਬਾਹਰਲਾ ਉਤਸ਼ਾਹ ਝਲਕਦਾ ਹੈ ਜੀ। ਪਹਿਲਾਂ ਅੰਦਰ ਉਤਸ਼ਾਹ ਆਉਂਦਾ, ਫਿਰ ਬਾਹਰ ਇਹਦੀ ਪ੍ਰਤੀਬਿੰਬ ਦੇ ਤੌਰ ਤੇ ਦਿਖਾਈ ਦਿੰਦਾ ਹੈ।
ਅੱਛਾ, ਉਹ ਕਹਿੰਦੇ ਨਾ ਵਿਜੇ ਇੱਧਰ ਦਿਖਾਈ, ਵਿਜੇ ਵਿਜੇ ਅੰਦਰ ਬਾਹਰ ਦੀ ਗੱਲ ਹੋਈ ਨਾ, ਕਹਿੰਦੇ ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ, ਜਿਹੜਾ ਸਮਝ ਗਿਆ ਉਹੀ ਮਸਤ ਕਲੰਦਰ ਹੈ। ਤਾਂ ਮਸਤ ਕਲੰਦਰ ਬਣਨ ਵਾਲੀ ਗੱਲ ਹੈ, ਮਸਤੀ ਚੜੀ ਹੋਈ ਹੈ ਜੀ, ਸ਼ਿਵ ਦੀ ਮਸਤੀ ਜੀ।
ਸ਼ਿਵ ਦੀ ਮਸਤੀ।
ਜੀ ਠੀਕ ਹੈ ਜੀ।
ਠੀਕ ਹੈ ਜੀ।
ਤਾਂ ਇੱਕ ਦੁਨੀਆ ਬਾਹਰ ਹੈ, ਇੱਕ ਦੁਨੀਆ ਅੰਦਰ ਹੈ, ਜੋ ਸ਼ਿਵ ਨੂੰ ਸਮਝ ਗਿਆ ਉਹ ਮਸਤ ਕਲੰਦਰ ਹੈ। ਤਾਂ ਅੱਜ ਮਸਤੀ ਚੜੀ ਹੋਈ ਹੈ, ਖੁਮਾਰੀ ਹੈ ਜੀ।
ਸਭ ਨੂੰ ਖੁਮਾਰੀ ਹੈ ਜੀ ਉਹਦੀ।
ਬਾਜੀ ਠੀਕ ਠਾਕ ਹੋ?
ਬਹੁਤ ਵਧੀਆ, ਕਿਰਪਾ ਕਿਰਪਾ। ਆ ਦੇਖੋ,
ਜੀ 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 ਦਿਓ
ਦੇਸ਼ ਵਿਦੇਸ਼ ਤੋਂ ਆਏ ਹੋਏ ਭਗਤ ਜਿਹੜੇ ਮਤਲਬ ਇਸ ਵਾਰ ਦੀ shobha yatra ਦਾ ਇਸ ਤਰ੍ਹਾਂ ਅਨੁਭਵ ਹੋ ਰਿਹਾ ਵੀ ਪਹਿਲਾਂ ਜਾਗੋ ਦਾ ਉਤਸਵ ਰਿਹਾ ਬੜਾ, ਮਤਲਬ ਪੂਰਾ ਹਫਤਾ ਹੀ ਇਸੇ ਕੰਮ 'ਤੇ ਹੀ, ਇਸੇ ਪ੍ਰਭੂ ਦੇ ਸਾਰੇ ਲੀਨ ਹੋਏ ਆ।
ਸੈਲਾਨੀ। ਜੀ ਜੀ
ਭਗਵਾਨ ਭੋਲੇਨਾਥ ਜੀ ਦੀ ਕਿਰਪਾ ਸਭ ਤੇ ਇਸੇ ਤਰ੍ਹਾਂ ਬਣੀ ਰਹੇ ਤੇ ਬਹੁਤ ਸਾਰੇ ਫੋਰਨਰਸ ਵੀ ਇਸ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ।
ਜੀ ਜੀ, ਬਹੁਤ ਸ਼ੁਕਰੀਆ।
ਤੇ।
ਆਪਾਂ ਨਾਲ ਦੀ ਨਾਲ ਜੀ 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 ਜੀ
ਮੈਂ ਵਿਸ਼ਵ ਹਿੰਦੂ ਪਰਿਸ਼ਦ ਆਪਾਂ ਤੁਹਾਨੂੰ ਮੁਬਾਰਕਾਂ ਦੇ ਦਈਏ। ਇਸ ਮਹਾਸ਼ਿਵਰਾਤਰੀ ਦੇ ਸ਼ੁਭ ਮੌਕੇ ਤੇ ਮੈਂ ਵਿਸ਼ਵ ਹਿੰਦੂ ਪਰਿਸ਼ਦ ਦਾ ਜ਼ਿਲ੍ਹਾ ਪ੍ਰਧਾਨ ਲਲਿਤ ਹੋਰੀ ਆਪ ਸਾਹਿਬ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ। ਇਹ ਮਹਾਸ਼ਿਵਰਾਤਰੀ ਪਰਵ ਇਸ ਵਾਰ ਸਭ ਤੋਂ ਵੱਡਾ ਪਰਵ ਹੈ, ਕਿਉਂਕਿ ਕੁੰਭ ਦੇ ਵਿੱਚ, ਮਹਾਕੁੰਭ ਦੇ ਵਿੱਚ ਸ਼ਿਵਰਾਤਰੀ ਦਾ ਜਿਹੜਾ ਕੱਲ ਮਹਾਸਨਾਨ ਹੋਣਾ ਹੈ, ਉਹਦੀ ਆਪਣੀ ਹੀ ਮਹੱਤਤਾ ਹੈ। ਇਹ ਮਹਾਪਰਵ ਅਸੀਂ ਸਾਰੇ ਲੋਕੀ ਬੜੇ ਪ੍ਰੇਮ ਭਾਵ ਦੇ ਸਤਿਕਾਰ ਨਾਲ ਮਨਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਰਾ ਹਿੰਦੂ ਸਨਾਤਨ ਇਸ ਕੁੰਭ ਦੇ ਮੇਲੇ ਵਿੱਚ ਹਰ ਵੇਲੇ ਤਿਆਰ ਹੋਇਆ ਹੈ, ਇਕੱਠਾ ਹੋਇਆ ਹੈ। ਇਹੀ ਭਾਵਨਾ ਲੈ ਕੇ ਅਸੀਂ ਅੱਗੇ ਵਧਦੇ ਰਹਿਣਾ ਹੈ। ਮਹਾਸ਼ਿਵਰਾਤਰੀ ਦੇ ਵਿੱਚ ਐਤਕੀ ਵਾਰ ਬਹੁਤ ਜ਼ਿਆਦਾ ਸੰਖਿਆ ਵਿੱਚ ਲੋਕਾਂ ਦੀ ਹਾਜ਼ਰੀ ਹੋਈ ਹੈ। ਮੈਂ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਹਰ ਹਰ ਮਹਾਦੇਵ।
ਕਾਸ਼ੀ ਅਮਰਨਾਥ ਗੰਗੇ, ਹਰ ਹਰ ਮਹਾਦੇਵ ਸ਼ੰਭੂ, ਕਾਸ਼ੀ ਵਿਸ਼ਵਨਾਥ ਗੰਗੇ, ਹਰ ਹਰ ਮਹਾਦੇਵ ਸ਼ੰਭੂ, ਕਾਸ਼ੀ ਵਿਸ਼ਵਨਾਥ ਗੰਗੇ, ਕਾਸ਼ੀ ਵਿਸ਼ਵਨਾਥ ਗੰਗੇ, ਕਾਸ਼ੀ ਅਮਰਨਾਥ ਗੰਗੇ, ਕਾਸ਼ੀ ਵਿਸ਼ਵਨਾਥ ਗੰਗੇ, ਕਾਸ਼ੀ ਅਮਰਨਾਥ ਗੰਗੇ, ਹਰ ਹਰ ਮਹਾਦੇਵ ਸ਼ੰਭੂ, ਕਾਸ਼ੀ ਵਿਸ਼ਵਨਾਥ ਗੰਗੇ, ਹਰ ਹਰ ਮਹਾਦੇਵ ਸ਼ੰਭੂ, ਕਾਸ਼ੀ ਵਿਸ਼ਵਨਾਥ ਗੰਗੇ, ਹਰ ਹਰ ਮਹਾਦੇਵ ਸ਼ੰਭੂ, ਕਾਸ਼ੀ ਵਿਸ਼ਵਨਾਥ ਗੰਗੇ, ਹਰ ਹਰ ਮਹਾਦੇਵ ਸ਼ੰਭੂ।
ਤਸਵੀਰਾਂ, ਝਾਕੀਆਂ ਤੁਸੀਂ ਦੇਖ ਰਹੇ ਹੋ।
ਘੋੜੇ ਦੀ ਬਰਾਤ ਚੱਲੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਘੋੜੇ ਦੀ ਬਰਾਤ ਚੱਲੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਘੋੜੇ ਦੀ ਬਰਾਤ ਚੱਲੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਹਾਂ, ਮਤਲਬ ਪਹਿਲੀ ਵਾਰ ਟੌਮ ਟੌਮ ਜਦੋਂ ਦੇਖਿਆ ਨਾ, ਬੀਬੀਆਂ ਨੂੰ ਸੌਖਾ। ਤਸਵੀਰਾਂ ਤੁਸੀਂ ਮੁੱਖ ਮਾਰਗ ਨਵਾਂ ਸ਼ਹਿਰ ਤੋਂ ਦੇਖ ਪਾ ਰਹੇ ਹੋ ਔਰ shobha yatra ਜਿਹੜੀ ਲੰਘ ਰਹੀ ਹੈ। ਠੀਕ ਹੈ ਜੀ, ਬਹੁਤ ਖੂਬਸੂਰਤ ਤਸਵੀਰਾਂ ਦਿਖਾ ਦਿਓ ਜੀ ਪਿੱਛੇ ਵੀ ਵੀਰੇ, ਝਾਕੀ ਹੈ।